ਦੋਸਤੋ, ਤੁਹਾਨੂੰ ਦਿਖਾਉਂਦੇ ਆ ਕਿ ਰੋਪੜ ਦਰਿਆ ਦੇ ਵਿੱਚ, ਸਤਲੁਜ ਦੇ ਵਿੱਚ ਕਿੰਨਾ ਕੁ ਪਾਣੀ ਆ। ਇਹ ਜਿਹੜਾ ਪੁਲ, ਜਦੋਂ ਆਪਾਂ ਮੇਨ ਹਾਈਵੇ ਤੇ ਜਾਂਦੇ ਹਾਂ, ਜਦੋਂ ਜਲੰਧਰ ਨੂੰ ਅੰਮ੍ਰਿਤਸਰ ਨੂੰ ਜਾਂਦੇ ਹਾਂ ਤੇ ਜਿਹੜਾ ਪੁਲ ਆਉਂਦਾ, ਇੱਥੇ ਪਾਣੀ ਦਾ ਸਟੇਟਸ ਇਹ ਆ, ਇੰਨਾ ਕੁ ਪਾਣੀ ਜਾ ਰਿਹਾ ਜੀ। ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੈਂ ਤੁਹਾਨੂੰ ਦਿਖਾਉਣਾ, ਪੂਰਾ ਪ੍ਰੋਪਰ ਉੱਥੋਂ ਸਾਰਾ ਦਿਖਦਾ ਆ ਕਿੰਨਾ ਕੁ ਪਾਣੀ ਜਿਹੜਾ ਆ ਉਹ ਛੱਡਿਆ ਜਾ ਰਿਹਾ ਆ ਸਤਲੁਜ ਦਰਿਆ ਦੇ ਵਿੱਚ। ਅੱਜ 11 ਕੁ ਵਜੇ ਦੀ ਇਹ ਫੁਟੇਜ ਹੈ ਜੀ, 11 ਕੁ ਵਜੇ 2 ਸਤੰਬਰ ਦੀ ਇਹ ਫੁਟੇਜ ਆ ਰੋਪੜ ਦੀ।